ਕੁਨਫਰਮਾਈ ਕਰਦੇ ਹੋ ਤੁਸੀਂ ਨੌਜਵਾਨ ਮਰੇ ਨੇ ਫੌਜ ਦੇ ਤੁਸੀਂ ਉਹਨਾਂ ਨੂੰ ਚੈੱਕ ਪੁਆਇੰਟ ਨਹੀਂ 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 ਦੇਖੋ ਮੈਨੂੰ ਸੁਣੋ ਮੈਨੂੰ ਸੁਣੋ ਅਸੀਂ ਲੈਟਸ ਅਸਾਜ ਜੀ ਕਿ ਇੱਕ ਤੇ ਪਿਛਲੇ 4 ਮਹੀਨੇ ਚੋਣਾਂ ਦੀ ਪ੍ਰਕਿਰਿਆ ਚੱਲਦੀ ਰਹੀ ਉਹਦੇ ਵਿੱਚ ਸਾਰੇ ਵਿਅਸਤ ਰਹੇ ਦੂਜੀ ਗੱਲ ਇਹ ਹੈ ਕਿ ਤੁਸੀਂ ਆંકੜੇ ਦੇਖੋ 10 ਸਾਲ ਦੇ ਕਿ ਕਾਂਗਰਸ ਰਾਜ ਵਿੱਚ ਅੰਤਰਕਵਾਦ ਦੀਆਂ ਕਿੰਨੀਆਂ ਘਟਨਾਵਾਂ ਹੋਈਆਂ ਤੇ ਹੁਣ ਕਿੰਨੀਆਂ ਹੋਈਆਂ ਇਹ ਇਹ ਛੁੱਟਪੁੱਟ ਘਟਨਾਵਾਂ ਦੇਖੋ ਮੈਂ ਉਹ ਹੀ ਦੱਸ ਸਹੀ ਕਰੋਗਾ ਫਿਰ ਲੈਟ ਵੀ ਜਵਾਬ ਦਿੱਤਾ ਕਿ 4 ਮਹੀਨੇ ਬਾਰਡਰ ਫ੍ਰੀ ਛੱਡ ਦੇ ਐਸਾ ਹੈ ਐਸਾ ਸੁਣੋ ਐਸਾ ਐਸਾ ਸੁਣੋ ਸਰ ਸੁਣੋ ਸੁਣੋ ਸਰਕਾਰ ਦੇ ਪ੍ਰਤੀ ਅੱਜ ਜੋ ਇਹ ਛਿਟਪੁਟ ਕੱਟਣਾ ਆਵਾਨੇ ਸ਼ਰੰਤਰ ਹੈ ਇਹ ਜਿਹੜੇ ਵਿਦੇਸ਼ੀ ਮਨ ਮਨੂੰ ਮਨੂੰ ਨਹੀਂ ਬਿਹਰੇ ਮੇਰੀ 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 ਮੈਂ ਕਹਾਂ ਮੇਰੀ ਮਨੂੰ ਮੈਨੂੰ ਜਵਾਬ ਦੇ ਦਿੰਦੇ ਹੋ ਨਾ ਜੀ ਉਹਨੇ ਮੈਨੂੰ ਮਨੂੰ ਮੈਨੂੰ ਜਵਾਬ ਦੇ ਦਿੰਦੇ ਤੁਸੀਂ ਮੈਨੂੰ ਜਵਾਬ ਹੀ ਨਹੀਂ ਦੇ ਰਹੇ। ਮੈਂ ਮੈਨੂੰ ਕਲੀਅਰਫਾਈ ਕਰ ਦਿਓ। ਤੁਸੀਂ ਨੌਜਵਾਨ ਮਰੇ ਨੇ ਫੌਜ ਦੇ। ਤੁਸੀਂ ਉਹਨਾਂ ਨੂੰ ਚੈੱਕ ਪੁਆਇੰਟ ਨਹੀਂ। ਨਹੀਂ ਨਹੀਂ। ਦੇਖੋ ਮੈਨੂੰ ਸੁਣੋ। ਮੈਨੂੰ ਸੁਣੋ। ਅਸੀਂ ਲੈਟਸ ਨਾਟ ਡਾਇਵਰਟ ਦਾ ਟਾਪਿਕ। ਐਸਾ ਹੈ ਕਿ ਅੱਜ ਭਾਰਤੀ ਸੈਨਾ ਦੇ ਜਿਹੜੇ ਜਵਾਨ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਉਹ ਅੰਤਗਵਾਦੀਆਂ ਦਾ ਵਿਨਾਸ਼ ਕਰ ਰਹੇ ਨੇ। ਅੱਜ ਇਹ ਜਿਹੜੇ ਸ਼ਰੰਤਰ ਨੇ ਪਾਕਿਸਤਾਨ ਦੇ ਉਹ ਮੂੰਹ ਤੋੜ ਉਹਦਾ ਜਵਾਬ ਦਿੱਤਾ ਜਾ ਰਿਹਾ ਹੈ। ਲਗਾਤਾਰ ਦਿੱਤਾ ਜਾ ਰਿਹਾ ਹੈ ਪੰਜਾਬ ਵਿੱਚ ਵੀ। ਪਾਕਿਸਤਾਨ ਨੇ ਇਹ પ્રયાસ ਕੀਤਾ ਸੀ ਪੰਜਾਬ 'ਚੋਂ ਅੰਤਗਵਾਦ ਅਜ ਖਤਮ ਹੋਇਆ ਹੈ ਪੰਜਾਬ ਦੇ ਵਿੱਚ ਹੁਣ ਜਾ ਕੇ ਸ਼ੁਰੂ ਹੋਇਆ ਹੈ ਉਸੇ ਤਰ੍ਹਾਂ ਕਸ਼ਮੀਰ ਦੇ ਵਿੱਚ ਇਹ ਅੰਤਗਵਾਦ ਖਤਮ ਕਰਨ ਲਈ ਅਸੀਂ ਪ੍ਰਤੀਬੱਧ ਹਾਂ ਅੰਤ ਤੱਕ ਇਹ ਅੰਤਗਵਾਦੀਆਂ ਨੂੰ ਖਤਮ ਕਰਾਂਗੇ ਔਰ ਸੈਨੇ ਜਵਾਨ ਜਿਹੜੇ ਨੇ ਉਹਨਾਂ ਨੂੰ ਮੈਂ ਨੰਬਰ ਕਰਦਾ ਅੱਗੇ ਅੱਗੇ ਹੋ ਗਏ ਬਸ ਐਸਾ ਹੈ ਜੀ ਕਿ ਪ੍ਰਯਾਸ ਮੋਦੀ ਜੀ ਦੇ ਪੂਰੇ ਚੱਲ ਰਹੇ ਨੇ ਇੱਕ ਵੀ ਭਾਰਤੀ ਜਿਹੜਾ ਹੈ ਉਹਨੂੰ ਪੂਰਾ ਸੇਫਲੀ ਹਰ ਭਾਰਤੀਆਂ ਨੂੰ ਵਾਪਸ ਲਿਆਉਣ ਲਈ ਅਸੀਂ ਵਚਨਬੱਧ ਨਹੀਂ ਐਸਾ ਜੀ ਮੈਂ ਅਫਸੋਸ ਕਰਨਾ ਦੇਖੋ ਇਹ ਭਗਵਾਨ ਦੇ ਹੱਥ ਵਿੱਚ ਹੈ ਮੈਨੂੰ ਪੂਰਾ ਅਫਸੋਸ ਹੈ ਉਸ ਪਰਿਵਾਰ ਦੇ ਨਾਲ ਪਰ ਅਸੀਂ ਵਚਨਬੱਧ ਆ ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਜਨਰਲ ਵੀਕੇ ਸਿੰਘ ਉਹਨਾਂ ਦੀ ਡਿਊਟੀ ਐਸੀ ਜਦੋਂ ਮੈਂ ਸੰਸਦ ਸੀ ਕਿ ਉਹ ਜਾਂਦੇ ਸੀ ਔਰ ਕਿਸੇ ਵੀ ਜਗ੍ਹਾ ਤੇ ਕਿਉਂਕਿ ਉਹ ਆਰਮੀ ਦੇ ਚੀਫ ਰਹੇ ਤੇਤੇ ਵੀ ਭਾਰਤੀਏ ਮੁਸ਼ਕਲ ਹੁੰਦੇ ਸੀ ਤੋਂ ਉਹਨਾਂ ਲੈ ਕੇ ਜਾਂਦੇ ਸੀ ਸੁਸ਼ਮਾ ਸਵਰਾਜ ਜੀ ਤੋਂ ਲੈ ਕੇ ਅੱਜ ਜੈ ਸ਼ੰਕਰ ਜੀ ਨੇ ਇੱਕ ਮੇਲ ਦੇ ਉੱਤੇ ਕੋਈ ਭਾਰਤੀਏ ਕਿੱਥੇ ਮੁਸ਼ਕਿਲ ਜੋ ਵਾਪਸ ਆਂਦਾ ਹੈ ਔਰ ਦੁਬਈ ਦੇ ਵਿੱਚ ਔਰ ਮਿਲਰੀ ਸ਼ੇਟ ਲਾਅ ਲੱਗਨੇ ਤੁਹਾਨੂੰ ਪਤਾ ਹੈ ਸੋ ਉੱਥੇ ਵੀ ਕਿਸੇ ਵੀ ਭਾਰਤੀ ਨੂੰ ਮਤਦੰਨ ਮਿਲਿਆ ਉਹਨਾਂ ਨੂੰ ਉਹ ਰਾਸ਼ੀ ਉਪਲਬਧ ਕਰਾ ਗਏ ਸਾਡੀ ਸਰਕਾਰ ਵਾਪਸ ਰਹਿ ਗਿਆ ਜੀ ਭਾਰਤ ਮੈਂ ਤੇ ਬਜਟ ਹੀ ਦੱਸਿਆ ਤੁਸੀਂ ਬਜਟ ਦੇ ਪ੍ਰੈਸ਼ਰ ਕਰ ਸਮੱਸਿਆ ਰਤੋ ਜਿਹੜਾ ਅੰਮ੍ਰਿਤਸਰ ਤੋਂ ਕੋਲਕਾਤਾ ਤੱਕ ਇੰਡਸਟਰੀਅਲ ਕੋਰੀਡੋਰ ਬਣੇਗਾ ਕਿ ਬਟਾਲਾ ਨੂੰ ਲਾਭ ਨਹੀਂ ਹੋਏਗਾ ਕਿ ਬਟਾਲਾ ਦਾ ਪ੍ਰੋਡਕਟਸ ਅੰਮ੍ਰਿਤਸਰ ਤੋਂ ਕਲਕੱਤੇ ਤੱਕ ਜਾਂ ਰਸਤੇ ਜਾਣ ਵਾਲੀ ਇੰਡਸਟਰੀ ਜਿਹੜੀ ਹੈ ਨਹੀਂ ਜਾਣਗੇ ਤੋ ਮੈਂ ਤਾਂ ਤੁਹਾਨੂੰ ਪਹਿਲੀ ਦੱਸਿਆ ਜੀ ਕਿ ਕੇਂਦਰ ਸਰਕਾਰ ਨੇ ਪਹਿਲ ਕੀਤੀ ਹੈ ਹੰਪਰੇਸ਼ਨ ਕਰੋ ਭਗਵੰਤ ਮਾਨ ਜੀ ਤੋਂ ਕਿ ਉਹਨਾਂ ਨੇ ਇਹ ਜਿਹੜੀ ਇੰਡਸਟਰੀ ਬਾਹਰ ਜਾ ਰਹੀ ਹੈ ਉਹਦੇ ਲਈ ਕੀ ਕੀਤਾ ਬਟਾਲਾ ਹੀ ਨਹੀਂ ਪੰਜਾਬ ਦੀ ਇੰਡਸਟਰੀ ਦੀ ਗੱਲ ਕਰੋ ਖੰਨਾ ਦੀ ਇੰਡਸਟਰੀ ਦੀ ਗੱਲ ਕਰੋ ਗੋਵਿੰਦਗੜ੍ਹ ਦੀ ਇੰਡਸਟਰੀ ਦੀ ਗੱਲ ਕਰੋ ਜਲੰਧਰ ਦੀ ਇੰਡਸਟਰੀ ਦੀ ਗੱਲ ਕਰੋ ਲੁਧਿਆਣਾ ਦੀ ਇੰਡਸਟਰੀ ਦੀ ਗੱਲ ਕਰੋ ਅੰਮ੍ਰਿਤਸਰ ਦੀ ਇੰਡਸਟਰੀ ਦੀ ਗੱਲ ਕਰੋ ਜਿਹੜਾ ਜਿਹੜੀ ਮੇਨ ਸਰਕਾਰ ਹੈ ਪੰਜਾਬ ਦੀ ਉਹਨਾਂ ਨੇ ਕੀ ਕੀਤਾ ਇਹ ਕਾਂਗਰਸ ਕਿਆ ਨੇ ਕੀ ਕੀਤਾ ਮੋਦੀ ਜੀ ਨੇ ਤੇ ਐਸ ਬਜਟ ਇੰਡਸਟਰੀਅਲ ਕੋਰੀਡੋਰ ਪੋਰਿਡੋਰ ਜਿਹੜਾ ਅੰਮ੍ਰਿਤਸਰ ਤੋਂ ਕੋ ਜਿਹੜਾ ਘੋਸ਼ਿਤ ਕੀਤਾ ਹੈ ਤੇ ਇਸ ਕਰਕੇ ਕ੍ਰੈਡਿਟ ਵਿਲ ਗੋ ਟੂ ਮੋਦੀ ਜੀ ਐਂਡ ਦਿਸ ਕ੍ਰੈਡਿਟ ਵਿਲ ਗੋ ਟੂ ਦਾ ਮਿਸ ਗਵਰਨੈਂਸ ਆਫ ਦਿਸ ਸਿਟਿੰਗ ਆਮ ਆਦਮੀ ਪਾਰਟੀ ਸਰਕਾਰ ਐਂਡ ਦਾ ਪ੍ਰੀਵੀਅਸ ਕਾਂਗਰਸ ਸਰਕਾਰ ਸੋ ਥੈਂਕ ਯੂ ਜਿਹੜੇ ਜਿਸ ਸੌ ਤੋਂ ਵੱਧ ਪੰਜਾਬ ਦੇ ਸਟੇਸ਼ਨ ਦੀ ਬਜਟ ਦਿੱਤਾ ਗਿਆ ਹੈ ਔਰ ਬਤਾਲੇ ਲਈ ਵੀ ਤੁਹਾਡੀ ਇਨਫੋਰਮੇਸ਼ਨ ਹੈ ਆਜ਼ਾਦ ਹੋਇਆ ਸਾਨੂੰ 77 ਸਾਲ ਹੋ ਗਏ ਜੀ 78 78 ਸਾਲ ਹੋ ਗਏ ਪਹਿਲੀ ਵਾਰੀ ਬਟਾਲਾ ਦੇ ਸਟੇਸ਼ਨ ਦੇ ਨਵੀਨੀਕਰਨ ਦਾ ਪ੍ਰੋਜੈਕਟ ਵੀ ਜਾ ਚੁੱਕਾ ਹੈ ਔਰ ਉਹ ਜਿਹੜੀ ਕ੍ਰੋਸਿੰਗ ਤੁਸੀਂ ਕਹਿ ਰਹੇ ਹੋ ਉਹ ਵੀ ਜਾ ਚੁੱਕਾ ਹੈ ਪ੍ਰਪੋਜ਼ਲ ਉਹਦੇ ਲਈ ਸੋ ਇਹ ਖੁਸ਼ਖਬਰੀ ਕ੍ਰੈਡਿਟ ਗੋਸ ਟੂ ਮੋਦੀ ਜੀ ਦੇ